ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਆਲੂ ਮਟਰ ਵਾਲੀ ਖਿਚੜੀ। ਬਹੁਤ ਹੀ ਸਵਾਦ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਇਹ ਖਿਚੜੀ ਬਣਾ ਕੇ ਤਿਆਰ ਕਰਾਂਗੇ। ਖਿਚੜੀ ਦੇ ਵਾਸਤੇ ਜਿਹੜੇ ਆਪਾਂ ਚੌਲ ਲਏ, ਉਹ ਬਿਲਕੁਲ ਟੋਟਾ ਚਾਵਲ ਆਪਾਂ ਲਏ ਆ। ਇਹ ਖਿਚੜੀ ਦੇ ਜਿਹੜੇ ਚਾਵਲ ਆ, ਇਹ ਬਹੁਤ ਛੋਟੇ ਛੋਟੇ ਹੁੰਦੇ ਆ। ਇਹਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ। ਖਿਚੜੀ ਹੈ ਜਿਹੜੀ ਦੋ ਤਰ੍ਹਾਂ ਆਪਾਂ ਘਰ ਦੇ ਵਿੱਚ ਬਣਾਉਂਦੇ ਆ। ਇੱਕ ਬਣਾਉਂਦੇ ਆਪਾਂ ਮਰੀਜ਼ਾਂ ਵਾਸਤੇ ਤੇ ਦੂਸਰੀ ਬਣਾਉਂਦੇ ਆ ਆਪਾਂ ਜੇ ਆਪਾਂ ਕਈ ਸ਼ੌਂਕ ਦੇ ਵਾਸਤੇ ਆਪਾਂ ਖਾਣੀ ਹੁੰਦੀ ਹੈ ਬਣਾਉਂਦੇ ਆ। ਆਪਾਂ ਨੇ ਪੈਨ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਤੇ ਨਾਲ ਪਾਇਆ ਇੱਕ ਚਮਚ ਬੜਾ ਘਿਓ ਦਾ। ਘਿਓ ਆਪਾਂ ਨੇ ਚੰਗੀ ਤਰ੍ਹਾਂ ਗਰਮ ਕਰ ਲਿਆ। ਉਹਦੇ ਵਿੱਚ ਪਾਇਆ ਲੌਂਗ, ਇਲਾਇਚੀ, ਤੇਜ ਪੱਤਾ ਤੇ ਸਾਬਤਾ ਜੀਰਾ। ਨਾਲ ਪਾਈ ਆਪਾਂ ਨੇ ਪੰਜ ਚਾਰ ਕਾਲੀ ਮਿਰਚ। ਹਾਂਜੀ, ਜੀਰਾ ਸਾਡਾ ਭੁੱਜ ਗਿਆ, ਨਾਲ ਪਾਵਾਂਗੇ ਆਪਾਂ ਪਿਆਜ਼। ਪਿਆਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਬਰਾਊਨ ਕਰ ਲੈਣਾ। ਤੇ ਇਹ ਜਿਹੜੀ ਖਿਚੜੀ ਹੈ, ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਇਹਨੂੰ ਆਪਾਂ ਕੁੱਕਰ ਦੇ ਵਿੱਚ ਵੀ ਬਣਾ ਸਕਦੇ ਹਾਂ ਤੇ ਇਹਨੂੰ ਆਪਾਂ ਬਣਾਵਾਂਗੇ ਪੈਨ ਦੇ ਵਿੱਚ। ਇਹ ਜਿਹੜੀ ਖਿਚੜੀ ਹੈ, ਇਹਦੇ ਜਿਹੜੇ ਚਾਵਲ ਹੈ ਉਹ ਅਲੱਗ ਥੋੜ੍ਹੇ ਜਿਹੇ ਹੁੰਦੇ ਆ, ਛੋਟੇ ਸਾਈਜ਼ ਦੇ ਚਾਵਲ ਹੁੰਦੇ ਆ। ਤੇ ਜੇ ਆਪਾਂ ਮੋਟੇ ਚਾਵਲਾਂ ਦੀ ਖਿਚੜੀ ਬਣਾਉਂਦੇ ਆ ਤਾਂ ਉਹ ਜਿਹੜੀ ਇੰਨੀ ਸੌਖੇ ਢੰਗ ਦੇ ਨਾਲ ਉਹ ਘੁਲਦੀ ਨਹੀਂ ਹੈ। ਇਹਨੂੰ ਆਪਾਂ ਘੋਲ ਕੇ ਜਿਹੜੀ ਖਿਚੜੀ ਬਣਾਵਾਂਗੇ। ਇੱਕ ਚਮਚ ਪਾਇਆ ਆਪਾਂ ਨੇ ਨਮਕ ਦਾ ਤੇ ਪੰਜ ਚਾਰ ਆਪਾਂ ਨੇ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਕੇ ਪਾਈ ਹਰੀ ਮਿਰਚ। ਇਹਨਾਂ ਨੂੰ ਵੀ ਆਪਾਂ ਨੇ ਪਿਆਜ਼ਾਂ ਦੇ ਨਾਲ ਚੰਗੀ ਤਰ੍ਹਾਂ ਭੁੰਨ ਲੈਣਾ ਤੇ ਨਾਲ ਹੁਣ ਪਾਏ ਆਪਾਂ ਨੇ ਅਦਰਕ। ਜਦੋਂ ਆਪਾਂ ਮਸਾਲੇ ਦੇ ਵਿੱਚ ਨਮਕ ਪਾ ਦਿੰਦੇ ਹਾਂ, ਇਹਦੇ ਨਾਲ ਜਿਹੜਾ ਮਸਾਲਾ ਉਹ ਭੁੱਜ ਕੇ ਬਹੁਤ ਹੀ ਛੇਤੀ ਤਿਆਰ ਹੋ ਜਾਂਦਾ। ਪਿਆਜ਼ ਸਾਡੇ ਬਹੁਤ ਹੀ ਛੇਤੀ ਜਿਹੜੇ ਭੁੰਨ ਕੇ ਬਰਾਊਨ ਹੋ ਗਏ। ਤੇ ਹੁਣ ਨਾਲ ਪਾਏ ਆਪਾਂ ਨੇ ਆਲੂ। ਆਲੂਆਂ ਨੂੰ ਆਪਾਂ ਨੇ ਪਹਿਲਾਂ ਚੀਰ ਲਿਆ, ਫਿਰ ਚੰਗੀ ਤਰ੍ਹਾਂ ਧੋ ਲਿਆ। ਧੋ ਕੇ ਉਹਦਾ ਪਾਣੀ ਆਪਾਂ ਨੇ ਨਿਚੋੜ ਕੇ ਮਸਾਲੇ ਦੇ ਵਿੱਚ ਭੁੰਨ ਦੇਣਾ। ਆਪਾਂ ਇਸ ਢੰਗ ਨਾਲ ਜੇ ਖਿਚੜੀ ਬਣਾਈਏ ਤਾਂ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਹਾਂਜੀ, ਆਲੂਆਂ ਨੂੰ ਆਪਾਂ ਨੇ 2 ਕੁ ਮਿੰਟ ਸੇਕ ਲਵਾ ਲਿਆ। ਨਾਲ ਪਾਈ ਆਪਾਂ ਇੱਕ ਛੋਟੀ ਕੌਲੀ ਹਰੇ ਮਟਰਾਂ ਦੀ। ਹਰੇ ਮਟਰ ਜਿਹੜੇ ਸਾਡੇ ਉਹ ਤਾਜ਼ੇ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਿਆ ਤੇ ਢੱਕ ਕੇ ਉਹਨੂੰ ਆਪਾਂ 2 ਮਿੰਟ ਜਿਹੜਾ ਸੇਕ ਲਗਵਾ ਲਿਆ। ਹਾਂਜੀ, ਦੇਖੋ ਆਲੂ ਮਟਰ ਜਿਹੜੇ ਉਹ ਭੁੱਜ ਕੇ ਹਲਕੇ ਜਿਹੇ ਸੌਫਟ ਹੋ ਗਏ। ਹੁਣ ਆਪਾਂ ਇਹਨੂੰ 2 ਕੁ ਮਿੰਟ ਹੋਰ ਸੇਕ ਲਗਵਾਇਆ ਤੇ ਨਾਲ ਪਾਇਆ ਆਪਾਂ ਇੱਕ ਚਮਚ ਹਲਦੀ ਪਾਊਡਰ। ਹਲਦੀ ਪਾਊਡਰ ਨੂੰ ਆਪਾਂ ਨੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਇਹਦਾ ਕੱਚਾਪਣ ਜਿਹੜਾ ਆਪਾਂ ਨੇ ਉਹ ਖਤਮ ਕਰ ਦੇਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਾਰੇ ਮਸਾਲੇ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਚਾਵਲ। ਇੱਕ ਚਮਚ ਪਾਇਆ ਆਪਾਂ ਕਸੂਰੀ ਮੇਥੀ ਦਾ।
ਜਿਹੜੇ ਮਸਾਲੇ ਆਪਾਂ ਨੇ ਗੈਸ ਨੂੰ ਸਿਮ ਰੱਖ ਕੇ ਪਾਏ ਆ, ਕਿਉਂਕਿ ਜਦੋਂ ਆਪਾਂ ਮਸਾਲੇ ਪਾਉਂਦੇ ਹਾਂ ਸੁੱਕੇ ਮਸਾਲੇ, ਫਿਰ ਉਹ ਜਿਹੜਾ ਮਸਾਲਾ ਥੱਲੇ ਲੱਗ ਜਾਂਦਾ। ਤੇ ਆਪਾਂ ਹੁਣ 2 ਕੁ ਮਿੰਟ ਨੂੰ ਢੱਕ ਕੇ ਸੇਕ ਲਗਵਾ ਲਿਆ ਮਸਾਲੇ ਨੂੰ। ਤੇ ਹੁਣ ਦੇਖੋ, ਮਸਾਲਾ ਜਿਹੜਾ ਸਾਡਾ ਪੂਰੀ ਤਰ੍ਹਾਂ ਭੁੱਜ ਕੇ ਤਿਆਰ ਹੋ ਗਿਆ। ਹੁਣ ਪਾਵਾਂਗੇ ਆਪਾਂ ਚਾਵਲ। ਚਾਵਲ ਹੈ ਜਿਹੜੇ ਆਪਾਂ ਨੇ 2 ਕੁ ਮਿੰਟ ਪਹਿਲਾਂ ਹੀ ਆਪਾਂ ਨੇ ਇਹ ਭਿਉਂਤੇ ਆ, ਕਿਉਂਕਿ ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਘੋਲਣਾ ਵਿੱਚ। ਜੇ ਆਪਾਂ ਨਮਕੀਨ ਚਾਵਲ ਬਣਾਉਂਦੇ ਆ ਤਾਂ ਉਹ ਜਿਹੜੇ ਆਪਣੇ ਚਾਵਲ ਆ ਉਹ ਕੱਲੇ ਕੱਲੇ ਹੁੰਦੇ। ਜਿਹੜੀ ਖਿਚੜੀ ਆ ਉਹ ਹਮੇਸ਼ਾ ਹੀ ਆਪਾਂ ਕਿਸੇ ਤਰ੍ਹਾਂ ਦੀ ਬਣਾਈ, ਉਹ ਘੁਲੀ ਹੋਈ ਜਿਹੜੀ ਚੰਗੀ ਲੱਗਦੀ ਹੈ। ਤੇ ਇਹਦੇ ਵਿੱਚ ਆਪਾਂ ਇੱਕ ਸਾਈਡ ਤੇ 2 ਗਲਾਸ ਜਿਹੜੇ ਆਪਾਂ ਪਾਣੀ ਦੇ ਗਰਮ ਕਰ ਲਏ। ਹਾਂਜੀ, ਆਪਾਂ 2 ਮਿੰਟ ਚਾਵਲਾਂ ਨੂੰ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਏ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ। ਪਾਣੀ ਹੈ ਜਿਹੜਾ ਆਪਾਂ ਨੇ ਇੰਨਾ ਕੁ ਪਾਉਣਾ ਹੈ ਕਿ ਚਾਵਲ ਹੈ ਜਿਹੜੇ ਉਹ ਪੂਰੀ ਤਰ੍ਹਾਂ ਵਿੱਚ ਪਾਣੀ ਦੇ ਘੁਲ ਜਾਣ। ਹੁਣ ਦੇਖੋ, ਆਪਾਂ ਨੇ ਪਾਣੀ ਪਾਤਾ। ਪਾਣੀ ਜਿਹੜਾ ਆਪਾਂ ਨੇ ਥੋੜ੍ਹਾ ਜ਼ਿਆਦਾ ਪਾਇਆ, ਕਿਉਂਕਿ ਜੇ ਆਪਾਂ ਕੁੱਕਰ ਦੇ ਵਿੱਚ ਪਾਉਣਾ ਫਿਰ ਪਾਣੀ ਆਪਾਂ ਘੱਟ ਪਾਉਂਦੇ। ਜਦੋਂ ਆਪਾਂ ਕੋਈ ਵੀ ਦਾਲ ਸਬਜ਼ੀ ਪੈਨ ਦੇ ਵਿੱਚ ਬਣਾਉਂਦੇ ਤਾਂ ਉਹਦੇ ਵਿੱਚ ਪਾਣੀ ਜਿਹੜਾ ਹਮੇਸ਼ਾ ਹੀ ਜ਼ਿਆਦਾ ਪੈਂਦਾ। ਹੁਣ ਦੇਖੋ, ਜਿਹੜੀ ਆਪਾਂ ਖਿਚੜੀ ਉਹ ਚੰਗੀ ਤਰ੍ਹਾਂ ਮਿਕਸ ਕਰਤੀ ਪਾਣੀ ਦੇ ਵਿੱਚ ਚਾਵਲ, ਤੇ 2 ਮਿੰਟ ਆਪਾਂ ਇਹਨੂੰ ਢੱਕ ਕੇ ਪਕਾ ਲਿਆ। 2 ਮਿੰਟ ਦੇ ਵਿੱਚ ਜਿਹੜੇ ਇਹ ਚਾਵਲਾਂ ਨੇ ਪਾਣੀ ਬਹੁਤ ਜ਼ਿਆਦਾ ਸੋਖਤ ਕਰ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹਾਂਜੀ, ਹੁਣ ਆਪਾਂ ਇਹਨੂੰ 2 ਮਿੰਟ ਢੱਕ ਕੇ ਸੇਕ ਲਗਵਾ ਲਿਆ। ਹੁਣ ਆਪਾਂ ਉਹਨੂੰ ਇੱਕ ਵਾਰੀ ਫੇਰ ਇਹਦੇ ਵਿੱਚ ਕੜਛੀ ਮਾਰਦੇ ਹਾਂ ਤੇ ਆਪਣੇ ਐਸੇ ਤਰ੍ਹਾਂ ਹੀ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਤਾਂ ਕਿ ਜਿਹੜੀ ਖਿਚੜੀ ਉਹ ਚੰਗੀ ਤਰ੍ਹਾਂ ਘੁਲ ਜਾਵੇ। ਹਾਂਜੀ, ਹੁਣ ਆਪਾਂ ਨੇ ਇਹਨੂੰ ਅੱਧਾ ਘੰਟਾ ਸੇਕ ਲਗਵਾਇਆ। ਆਪਾਂ ਵਿੱਚ 10-10 ਮਿੰਟ ਬਾਅਦ ਇਹਨੂੰ ਦੇਖਦੇ ਰਹੇ ਤੇ ਖਿਚੜੀ ਜਿਹੜੀ ਸਾਡੀ ਉਹ ਬਣ ਕੇ ਤਿਆਰ ਹੋ ਗਈ। ਤੇ ਹੁਣ ਪਾਇਆ ਆਪਾਂ ਨੇ ਹਰਾ ਬਰੀਕ ਕੱਟਿਆ ਹੋਇਆ ਧਨੀਆ। ਧਨੀਏ ਨੂੰ ਆਪਾਂ ਨੇ ਖਿਚੜੀ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਬਹੁਤ ਹੀ ਆਸਾਨ ਤਰੀਕੇ ਨਾਲ ਦੇਖੋ, ਆਪਾਂ ਅੱਧੇ ਘੰਟੇ ਦੇ ਵਿੱਚ ਖਿਚੜੀ ਬਣਾ ਕੇ ਤਿਆਰ ਕਰ ਲਈ। ਗੈਸ ਆ ਜਿਹੜਾ ਆਪਾਂ ਨੇ ਉਹ ਬੰਦ ਕਰਤਾ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ। ਦੇਖੋ, ਖਿਚੜੀ ਦੇਖਣ ਦੇ ਵਿੱਚ ਕਿੰਨੀ ਵਧੀਆ ਹੈ ਤੇ ਖਾਣ ਵਿੱਚ ਵੀ ਖਿਚੜੀ ਜਿਹੜੀ ਇਹ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਹੁਣ ਆਪਾਂ ਇੱਕ ਥਾਲ ਦੇ ਵਿੱਚ ਤੁਹਾਨੂੰ ਖਿਚੜੀ ਪਾ ਕੇ ਦਿਖਾਉਂਦੇ ਹਾਂ। ਆਪਾਂ ਪਲੇਟ ਸਜਾਉਂਦੇ ਹਾਂ ਤੇ ਨਾਲ ਪਾਇਆ ਆਪਾਂ ਨੇ ਦਹੀਂ, ਕਾਲੀ ਮਿਰਚ, ਭੁੰਨਿਆ ਹੋਇਆ ਜੀਰਾ ਤੇ ਲੋੜ ਅਨੁਸਾਰ ਨਮਕ। ਨਾਲ ਰੱਖਿਆ ਆਪਾਂ ਨੇ ਗਾਜਰ, ਮੂਲੀ ਤੇ ਗੋਭੀ ਦਾ ਅਚਾਰ ਤੇ ਨਾਲ ਸਲਾਦ ਦੇ ਵਿੱਚ ਰੱਖਿਆ ਆਪਾਂ ਨੇ ਪਿਆਜ਼। ਦੇਖੋ, ਜਿਹੜੀ ਸਾਡੀ ਖਿਚੜੀ ਦੀ ਪਲੇਟ ਆ ਬਣ ਕੇ ਕਿੰਨੀ ਵਧੀਆ ਤਿਆਰ ਹੋਈ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤੇ ਇਸ ਢੰਗ ਨਾਲ ਇੱਕ ਵਾਰੀ ਖਿਚੜੀ ਜ਼ਰੂਰ ਬਣਾਇਓ। ਮੇਰੇ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ।